ਲੋਕ ਰਾਜ ਪੰਜਾਬ ਅਤੇ ਲੋਕ ਹਿੱਤ ਸਮੂਹ ਨੇ ਅੱਜ ਪੰਜਾਬ ਲੋਕ ਏਕਤਾ ਮਿਸ਼ਨ ਸ਼ੁਰੂ ਕਰਨ ਦਾ ਐਲਾਨ ਕੀਤਾ ਹੈ। ਲੋਕ ਰਾਜ ਪੰਜਾਬ ਕਿਸਾਨ ਫੋਰਮ, ਸੱਭਿਆਚਾਰ ਸੰਭਾਲ ਮੰਚ ਅਤੇ ਉੱਤਮ ਖੇਤੀ ਕਿਸਾਨ ਯੂਨੀਅਨ ਨੇ ਪੰਚਾਇਤੀ ਚੋਣਾਂ ਵਿੱਚ ਸਿਆਸੀ ਧੜੇਬੰਦੀ ਨਕਾਰ ਕੇ ਸਰਬਸੰਮਤੀ ਨਾਲ ਵੱਧ ਤੋਂ ਵੱਧ ਪੰਚਾਇਤ ਚੋਣਾਂ ਕਰਨ ਵਾਸਤੇ ਲੋਕਾਂ ਨੂੰ ਪ੍ਰੇਰਨ ਲਈ ਲੋਕ ਏਕਤਾ ਮਿਸ਼ਨ ਸ਼ੁਰੂ ਕਰਨ ਲਈ ਹੱਥ ਮਿਲਾਇਆ ਹੈ। ਪਟਿਆਲਾ ਸਿਵਲ ਸੁਸਾਇਟੀ ਵੀ ਇਸ ਮਿਸ਼ਨ ਵਿੱਚ ਸ਼ਾਮਿਲ ਹੋਈ। ਇਸ ਮਿਸ਼ਨ ਨੂੰ ਸ਼ੁਰੂ ਕਰਨ ਦੇ ਪਿੱਛੇ ਉਹਨਾਂ ਨੇ ਕਾਰਨ ਦੱਸਿਆ ਕਿ ਪਿਛਲੇ ਸਾਲਾਂ ਤੋਂ ਸਿਆਸੀ ਹਿੱਤਾਂ ਕਾਰਨ ਪਿੰਡ ਵਾਸੀਆਂ ਵਿੱਚ ਕੁੜੱਤਣ ਅਤੇ ਧੜੇਬੰਦੀ ਪੈਦਾ ਕੀਤੀ ਗਈ ਹੈ। ਇਸ ਸਿਆਸੀ ਪਾਟੋ ਧੜ ਦੇ ਸਿੱਟੇ ਵਜੋਂ ਪਿੰਡਾਂ ਵਿੱਚ ਬਹੁਤ ਸਾਰੇ ਬੇਲੋੜੇ ਝਗੜੇ, ਮੁਕੱਦਮੇਬਾਜ਼ੀ, ਹਿੰਸਾ, ਕਤਲ, ਅਪਰਾਧਿਕ ਅਤੇ ਅਨੈਤਿਕ ਗਤੀਵਿਧੀਆਂ ਨੇ ਡੂੰਘੀਆਂ ਜੜ੍ਹਾਂ ਫੜ ਲਈਆਂ ਹਨ ਅਤੇ ਇੱਕਸਾਰ ਸ਼ਾਂਤੀਪੂਰਨ ਅਤੇ ਸਿਹਤਮੰਦ ਪੇਂਡੂ ਜੀਵਨ ਨੂੰ ਤਬਾਹ ਕਰਕੇ ਰੱਖ ਦਿੱਤਾ ਹੈ। ਰਾਜਨੀਤਿਕ ਤੌਰ ਤੇ ਧੜੇਬੰਦੀ ਨੇ ਹਰੇਕ ਪਿੰਡ ਦੀ ਸਮੂਹਿਕ ਤਾਕਤ ਨੂੰ ਬੇਹੱਦ ਕਮਜ਼ੋਰ ਕਰ ਦਿੱਤਾ ਹੈ। ਪਿੰਡਾਂ ਦੀ ਆਰਥਿਕਤਾ, ਉਹਨਾਂ ਦੀ ਸਵੈ ਨਿਰਭਰਤਾ, ਮਾਨਸਿਕ ਅਤੇ ਸਰੀਰਕ ਸਿਹਤ ਤੇ ਮਾੜਾ ਅਸਰ ਪਿਆ ਹੈ। ਇਸ ਬੇਲੋੜੇ ਸਿਆਸੀ ਪਾੜੇ ਨੇ ਲੋਕ ਭਲਾਈ ਦੀ ਰੱਤੀ ਵੀ ਪਰਵਾਹ ਕੀਤੇ ਬਿਨਾਂ ਅਪਰਾਧਿਕ ਤੱਤਾਂ ਨੂੰ ਹੱਲਾਸ਼ੇਰੀ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਇਸ ਨੇ ਪੇਂਡੂ ਜੀਵਨ ਵਿੱਚ ਅਸੁਰੱਖਿਆ ਪੈਦਾ ਕੀਤੀ ਹੈ, ਪਿੰਡ ਦੇ ਜੀਵਨ ਨੂੰ ਸਮਾਜਿਕ ਅਤੇ ਆਰਥਿਕ ਤੌਰ ਤੇ ਨਿਰਾਸ਼ ਕੀਤਾ ਹੈ।
ਲੋਕ ਏਕਤਾ ਮਿਸ਼ਨ ਕਿ ਸਾਰਾ ਸਾਰਾ ਜਿਹੜਾ ਸੰਤਾਪ ਹੈ ਉਹ ਪੰਚਾਇਤਾਂ ਦੀ ਧੜੇਬੰਦੀ ਕਰਕੇ ਪੰਜਾਬ ਹੰਢਾ ਰਿਹਾ, ਪਿੰਡ ਹੰਢਾ ਰਹੇ ਨੇ। ਜਿੰਨਾ ਨਸ਼ਾ ਵਿਕ ਰਿਹਾ, ਜਿੰਨਾ ਜਿਹੜਾ ਹੈਗਾ, ਕਿਉਂਕਿ ਉਸ ਧੜੇਬੰਦੀ ਕਰਕੇ ਪਿੰਡਾਂ 'ਚ ਮੁਕੱਦਮੇਬਾਜ਼ੀ ਸ਼ੁਰੂ ਹੋਈ, ਝਗੜੇ ਸ਼ੁਰੂ ਹੋਏ, ਅਦਾਲਤਾਂ ਲੰਮੇ ਕੇਸ ਜਿਹੜੇ ਚੱਲੇ ਨੇ, ਜਿਹੜੇ ਹੁਣ ਤੱਕ ਮੁੱਕਣ ਦਾ ਨਾਂ ਨਹੀਂ ਲੈਂਦੇ। ਬੇਸਿਕਲੀ ਪੰਚਾਇਤ ਹੀ ਇੱਕ ਐਸਾ ਇੰਸਟੀਟਿਊਸ਼ਨ ਹੈ ਕਿ ਜੇ ਇੰਪਾਰਸ਼ਲ ਹੋ ਜਾਂਦਾ ਤੇ ਇਨਸਾਫ ਵੀ ਹਫਤੇ ਦੇ ਵਿੱਚ ਵਿੱਚ ਮਿਲ ਜਾਣਾ। ਜਿਹੜੇ ਕੇਸ ਪੈਂਡਿੰਗ ਪਏ ਨੇ ਜਿਹੜੇ ਅਦਾਲਤਾਂ 'ਚ, ਜਿਹੜਾ ਲੋਅਰ ਅਦਾਲਤਾਂ 'ਚ ਤੇ ਵੱਡੀਆਂ ਅਦਾਲਤਾਂ 'ਚ, ਉਹਨਾਂ ਨੇ ਨਾਲ ਦੀ ਨਾਲ ਜਿਹੜੀ ਆ ਨਾ ਉਹਦੇ ਉਹਦੇ 'ਚ ਜਿਹੜੀ ਆ ਉਹ ਕੰਪਾਊਂਡ ਹੋ ਜਾਣੇ ਨੇ, ਉਹ ਮੁੱਕ ਜਾਣੇ ਨੇ। ਇਹ ਜਿਹੜਾ ਰਾਹ ਹੈ ਥਾਣਿਆਂ ਦਾ ਤੇ ਦੂਜਾ ਤੇ ਸਿਰ ਪਾੜਨ ਦਾ ਇੱਕ ਦੂਜੇ ਦਾ, ਤੇ ਜਿਹੜਾ ਹੈਗਾ ਇਹ ਰਾਹ ਬੰਦ ਹੋ ਜਾਣਾ। ਸੋ ਇਹਦਾ ਇੱਕੋ ਇੱਕ ਤਰੀਕਾ, ਪਾਰਟੀਆਂ ਕਿਸੇ ਵੱਲ ਵੇਖਣ ਦੀ ਲੋੜ ਨਹੀਂ, ਕਿਉਂਕਿ ਪਾਰਟੀਆਂ ਨੇ ਚਾਰ ਤਰ੍ਹਾਂ ਹੋ ਗਈਆਂ ਨੇ ਹੁਣ। ਅੱਗੇ ਅਕਾਲੀ ਤੇ ਕਾਂਗਰਸੀ ਸੀ ਇਕੱਲੇ, ਹੁਣ ਆਮ ਆਦਮੀ ਪਾਰਟੀ ਤੇ ਬੀਜੇਪੀ ਵਿੱਚ ਆ ਗਈ। ਪਿੰਡਾਂ 'ਚ ਚਾਰ ਚਾਰ ਧੜੇ ਅਪਾਹਜ ਕਰ ਦੇਣਗੇ ਪਿੰਡਾਂ ਨੂੰ। ਸਾਡੀ ਇਹ ਅਪੀਲ ਹੈ ਇਸ ਪਲੇਟਫਾਰਮ ਤੋਂ ਸਾਰੇ ਸਾਡੇ ਪੰਜਾਬ ਦੇ ਜਿਹੜੇ ਸੁਹਿਰਦ ਜਿਹੜੇ ਨੇ ਅਣਖੀ ਸਾਡੇ ਵੀਰਾਂ ਨੂੰ, ਸਾਡੀਆਂ ਮਾਵਾਂ ਨੂੰ, ਭੈਣਾਂ ਨੂੰ, ਬਜ਼ੁਰਗਾਂ ਨੂੰ, ਕਿ ਪੰਚਾਇਤਾਂ ਨੂੰ ਇਸ ਮਾਰੂ ਧੜੇਬੰਦੀ ਤੋਂ ਬਚਾਓ ਤੇ ਸਰਬਸੰਮਤੀ ਨਾਲ, ਸਰਬਸਹਿਮਤੀ ਨਾਲ ਆਪਣੀਆਂ ਐਤਕੀ ਪੰਚਾਇਤਾਂ ਬਣਾਓ। ਇਹ ਲਿਫਾਫੇ 'ਚ ਉਹ ਨਾ ਹੋਵੇ ਵੀ ਇਹ ਸਰਬਸੰਮਤੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਜਿਵੇਂ ਪਹਿਲਾਂ ਕਾਂਗਰਸੀਆਂ ਅਕਾਲੀਆਂ ਦੇ ਲਿਫਾਫੇ 'ਚੋਂ ਨਿਕਲਦੀ ਰਹੀ ਹੈ, ਐਮ ਐਲ ਏ ਦੇ ਕਿਸੇ 'ਚੋਂ ਨਿਕਲਦੀ ਰਹੀ ਹੈ, ਇਸ ਤਰ੍ਹਾਂ ਨਾ ਨਿਕਲੇ। ਇਹ ਪਿੰਡ ਆਪ ਬੈਠੇ ਸੰਗਤ ਰੂਪ 'ਚ, ਜਿਹੜੇ ਜਿਹੜੇ ਮਤਲਬ ਉੱਦਮ ਵਾਲੇ ਨੇ, ਹਿੰਮਤ ਵਾਲੇ ਨੇ, ਸੱਚੇ ਨੇ, ਜਿਹੜੇ ਝੂਠ ਨੂੰ ਝੂਠ ਤੇ ਸੱਚ ਨੂੰ ਸੱਚ ਕਹਿ ਸਕਦੇ ਨੇ, ਉਹਨਾਂ ਨੂੰ ਪੰਚ ਤੇ ਸਰਪੰਚ ਬਣਾਵੇ। ਤਰੀਕਾ ਉਹਦਾ ਬੜਾ ਸਿੰਪਲ ਹੈ। ਤਰੀਕਾ ਇਹ ਹੈ ਕਿ ਬੀਬੀਆਂ ਜਿਹੜੀਆਂ ਨੇ ਉਹ ਪੰਜਾਹ ਪਰਸੈਂਟ ਨੇ, ਉਹਨਾਂ 'ਚ ਕੋਈ ਲੰਮਾ ਚੌੜਾ ਧੜਾ ਨਹੀਂ ਹੈ। ਇਹ ਧੜਾ ਕੀ ਹੈ? ਧੜਾ ਇਹ ਸਾਡੇ ਵਾਲਾ ਜਿਹੜਾ ਪੋਸਟ ਸੀਗਾ, ਇਹਦੇ 'ਚ ਨੌਜਵਾਨਾਂ 'ਚ ਕੋਈ ਧੜਾ ਨਹੀਂ ਹੈ। ਨੌਜਵਾਨ ਇਸ ਵੇਲੇ ਬਿਲਕੁਲ ਫਰਸਟ੍ਰੇਟਡ ਹੈ, ਕਿਉਂਕਿ ਉਹਨਾਂ ਨੇ ਪੜ੍ਹ ਲਿਖ ਕੇ ਬੇਰੁਜ਼ਗਾਰ ਨੇ ਔਰ ਵਿਚਾਰੇ ਜਿਹੜਾ ਹੈਗਾ ਬਾਹਰਲੇ ਮੁਲਕਾਂ ਜਾ ਕੇ ਤੇ ਧੱਕੇ ਖਾਂਦੇ ਤੁਰੇ ਫਿਰਦੇ ਨੇ। ਨੌਜਵਾਨ ਤਹੱਈਆ ਕਰ ਲੈਣ ਹਰ ਪਿੰਡ ਦੇ ਕਿ ਅਸੀਂ ਦੋ ਨੌਜਵਾਨ ਆਪਣੇ ਪੰਚ ਬਣਾਉਣੇ ਹੀ ਬਣਾਉਣੇ ਨੇ, ਅਸੀਂ ਇਲੈਕਸ਼ਨ ਨਹੀਂ ਹੋਣ ਦੇਣੀ ਪਿੰਡ 'ਚ। ਜਿਹੜੀਆਂ ਬੀਬੀਆਂ ਨੇ, ਬੀਬੀਆਂ ਇਸ ਤਰ੍ਹਾਂ ਬਹਿ ਜਾਣ ਆਪਣੇ ਜਿਹੜਾ ਹੈਗਾ ਜਿੱਥੇ ਵੀ ਧਾਰਮਿਕ ਸਥਾਨ 'ਤੇ ਬਹਿ ਜਾਣ, ਰੋਜ਼ ਆਪਾਂ ਜਿਹੜਾ ਹੈਗਾ ਇਕੱਠੇ ਹੁੰਦੇ ਹਾਂ ਕਿ ਅਸੀਂ ਭਾਈ ਇਲੈਕਸ਼ਨ ਨਹੀਂ ਹੋਣ ਦੇਣੀ। ਇਹ ਜਿਵੇਂ ਮਾਈ ਭਾਗੋ ਅਸੀਂ ਆਹ ਬੀਬੀਆਂ ਜਿਹੜੀਆਂ ਨੇ, ਐਕਟ ਪ੍ਰੋਵਾਈਡ ਕਰਦਾ ਹਰ ਪਿੰਡ 'ਚ ਦੋ ਜਿਹੜੀਆਂ ਨੇ ਉਹ ਫੀਮੇਲ ਪੰਚ ਹੋਣੀਆਂ ਚਾਹੀਦੀਆਂ ਨੇ, ਅਤੇ ਪਿੰਡ 'ਚ ਇਲੈਕਸ਼ਨ ਹੋ ਹੀ ਨਹੀਂ ਸਕਦੀ, ਧੜਾ ਬਣੂਗਾ ਤੇ ਇਲੈਕਸ਼ਨ ਹੋਊਗੀ। ਔਰ ਨੌਜਵਾਨ ਨੂੰ ਜਿਹੜੇ ਉੱਦਮੀ ਨੇ ਮੁੰਡੇ ਨੌਜਵਾਨ ਜਿਹੜਾ ਨੇ, ਉਹਨਾਂ ਨੂੰ ਸਗੋਂ ਅਸੀਂ ਅੱਗੇ ਕਰੀਏ। ਜਿਹੜੇ ਸਾਬਕਾ ਸਾਡੇ ਫੌਜੀ ਨੇ ਜਿਨ੍ਹਾਂ ਨੇ ਆਪਣੀ ਜਾਨ, ਉਹਨਾਂ ਉਹਨਾਂ ਬੰਦਿਆਂ ਨੂੰ ਅੱਗੇ ਕਰੀਏ ਜਿਨ੍ਹਾਂ ਨੇ ਆਪਣੀ ਜਾਨ ਹੀਲ ਕੇ they have proven themself, ਉਹਨਾਂ ਨੇ ਆਪਣੇ ਆਪ ਨੂੰ ਸਾਬਤ ਕੀਤਾ ਕਿ ਸਾਨੂੰ ਆਪਣੀ ਜਾਨ ਤੋਂ ਵੱਧ ਸਾਡਾ ਜਿਹੜਾ ਹੈਗਾ ਸਾਡੀ ਮਾਤ ਭੂਮੀ ਪਿਆਰੀ ਹੈ, ਸਾਨੂੰ ਆਪਣਾ ਨਗਰ ਪਿਆਰਾ। ਸੋ ਇਹਦੇ ਇਸ ਗੱਲ ਦੇ ਨਾਲ ਬੜੇ ਆਰਾਮ ਨਾਲ ਇਹ ਚੀਜ਼ ਕੀਤੀ ਜਾ ਸਕਦੀ ਹੈ। ਬੋਪਾਰਾਏ ਸਾਹਿਬ ਦੇਖੋ, ਬਹੁਤ ਵੱਡਾ ਇਹਨਾਂ ਦਾ ਕੱਦ ਹੈ, ਬਹੁਤ ਵੱਡੀ ਇਹਨਾਂ ਦੀ ਦੇਣ ਹੈ। ਇਸ ਤਰ੍ਹਾਂ ਦੇ ਜਿਹੜੇ ਪਰਮੇਸ਼ਰ ਦੇ ਪਿਆਰੇ ਵੀ ਜਿਹੜੀ ਆ ਨਾ ਇਸ ਗੱਲ 'ਚ ਆ ਕੇ ਤੇ ਜਿਹੜਾ ਕਿ ਖਲੋ ਗਏ ਨੇ, ਬੜੇ ਵੱਡੇ ਸਾਡੇ ਲਈ ਮਾਣ ਦੀ ਗੱਲ। ਤੁਸੀਂ ਇਹਦੇ ਤੋਂ ਅੰਦਾਜ਼ਾ ਲਾਓ ਕਿ ਹਰ ਸੁਹਿਰਦ ਜਿਹੜਾ ਪੰਜਾਬ ਦਾ ਵਾਸੀ ਹੈ ਉਹ ਇਹ ਚਾਹੁੰਦਾ ਕਿ ਸਾਡੇ ਪਿੰਡ ਇਸ ਨਰਕ ਚੋਂ ਨਿਕਲ ਜਾਣ ਜਿਹੜਾ ਧੜੇਬੰਦੀ ਦਾ ਨਰਕ ਹੈ, ਜਿਹਨੇ ਸਾਰੀ ਮੁਕੱਦਮੇਬਾਜ਼ੀ, ਜਿਹਨੇ ਸਾਰੀ ਪਾਟੋ ਧਾੜ ਕੀਤੀ ਹੈ, ਜਿਹਨੇ ਪਿੰਡਾਂ ਨੂੰ ਮੰਗਤੇ ਬਣਾਇਆ। ਅਸੀਂ ਫਿਰ ਜਿਹੜਾ ਉਹ ਪੰਜਾਬ ਸਾਡਾ ਖੁਸ਼ਹਾਲ ਹੋ ਜਾਏਗਾ। ਅਸੀਂ ਸਾਰੀਆਂ ਜਿਹੜੀਆਂ ਚੀਜ਼ਾਂ ਨੇ, ਕਿਉਂਕਿ ਸਾਰੀ ਚੀਜ਼ ਐਕਟ ਦੇ ਮੁਤਾਬਕ ਹੀ ਪੰਚਾਇਤ ਦੇ ਹੱਥ 'ਚ ਹੈ, ਔਰ ਇਹੀ ਜਿਹੜੀ ਚੀਜ਼ ਹੈ, ਇਹ ਮੈਸੇਜ ਹੈ, ਇਹ ਲੋਕ ਏਕਤਾ ਮਿਸ਼ਨ ਆਪਣਾ ਹਰ ਪਿੰਡ ਤੱਕ, ਹਰ ਉਹ ਸੁਹਿਰਦ ਜਿਹੜਾ ਸਾਡੀ ਸ਼ਖਸੀਅਤ ਆਪਣੀ ਜਿਹੜੀ ਹੈ, ਜਿਹੜੀ ਸੰਸਥਾ ਉਹਦੇ ਤੱਕ ਇਸ ਗੱਲ ਦੀ ਅਪਰੋਚ ਕਰੂਗਾ ਕਿ ਅਸੀਂ ਪਿੰਡਾਂ ਨੂੰ ਇਸ ਮਾਰੂ ਧੜੇਬੰਦੀ ਚੋਂ ਕੱਢ ਕੇ, ਸਿਆਸੀ ਧੜੇਬੰਦੀ ਚੋਂ ਕੱਢ ਕੇ, ਇਸ ਜਿਹੜੀ ਚਾਰ ਪਾਰਟੀਆਂ ਦਾ ਜਿਹੜਾ ਹੁਣ ਜ਼ੋਰ ਲੱਗਿਆ ਹੋਇਆ ਪਿੰਡਾਂ 'ਚ ਹੋਰ ਨਵੇਂ ਨਵੇਂ ਧੜੇ ਖੜ੍ਹੇ ਕਰਨ ਦਾ, ਇਹਨਾਂ ਤੋਂ ਪਿੰਡਾਂ ਨੂੰ ਬਚਾ ਕੇ ਅਸੀਂ ਸਰਬਸੰਮਤੀ ਨਾਲ ਜਿਹੜੀ ਹੈ ਪੰਚਾਇਤ ਦੀ ਜਿਹੜੀ ਚੋਣ ਹੈ ਸਾਰਾ ਸਾਰਿਆਂ ਦੀ ਸਹਿਮਤੀ ਨਾਲ ਜਿਹੜੇ ਸੱਚ ਦੇ ਪੈਰੋਕਾਰ ਨੇ ਉਹਨਾਂ ਦੇ ਹੱਥ 'ਚ ਦੇ ਕੇ ਅਤੇ ਇਹਨੂੰ ਪੰਜਾਬ ਨੂੰ, ਜੇ ਪਿੰਡ ਬਚਣਗੇ ਤਾਂ ਪੰਜਾਬ ਬਚੇਗਾ, ਜੇ ਪਿੰਡ ਨਹੀਂ ਬਚਣਗੇ, ਧੜੇਬੰਦੀ 'ਚ ਰਹਿਣਗੇ ਤਾਂ ਪੰਜਾਬ ਨਹੀਂ ਬਚੇਗਾ। ਪੰਜਾਬ ਬਿਲਕੁਲ ਇਸ ਵੇਲੇ ਗਰਕਣ 'ਤੇ ਪਹੁੰਚਿਆ ਪਿਆ। ਪਾਣੀ ਸਾਡਾ ਅਤੇ ਪਾਣੀ ਦਾ ਜਿਹੜਾ ਹੈਗਾ ਤੁਹਾਡੇ ਸਾਹਮਣੇ ਵੇਖ ਲਓ ਵੀ ਜਿਹੜੀ ਹੈਗੀ ਹੈ ਆਪਣਾ ਅਸੀਂ ਮਾਰੂਥਲ ਬਣਨ ਨੂੰ ਤੁਰਿਆ ਫਿਰਦਾ। ਔਰ ਸਾਡੇ ਜਿਹੜੇ ਨੇ, ਜਿਹੜੇ ਸਾਡੇ ਹੁਕਮਰਾਨ ਨੇ, ਉਹ ਕਹਿੰਦੇ ਨੇ ਵੀ ਨਹੀਂ ਜੀ, ਇਹ ਤਾਂ ਜਿਹੜਾ ਹੈਗਾ ਪਾਣੀ ਸਾਡਾ ਪੂਰਾ ਹੋ ਗਿਆ ਅਤੇ ਅਸੀਂ ਦੂਜਿਆਂ ਨੂੰ ਉਹਦੇ 'ਚ ਦੇ ਦੇਣਾ। ਫਲੱਡਸ ਨੇ, ਰੋਜ਼ ਸਾਡੇ ਕੋਲ ਜਿਹੜਾ ਹੈਗਾ ਫਲੱਡ ਆਉਂਦਾ। ਜਿਹੜਾ ਅਸੀਂ ਆਹ ਬਿਜਲੀ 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 ਕਿੱਡੇ ਵੱਡੇ ਅਸੀਂ ਕ੍ਰਾਈਸਿਸ 'ਚ ਹਾਂ। ਸਾਡੇ ਦਰਿਆ ਨੇ, ਸਾਡੇ ਡੈਮ ਨੇ, ਜੇ ਅਸੀਂ ਦਿਆਨਤਦਾਰੀ ਨਾਲ ਅਸੀਂ ਸਾਰੇ ਪੰਜਾਬ ਨੂੰ, ਇੱਕ ਮਸਲਾ ਨਹੀਂ ਸਾਡੇ ਸੂਬੇ ਦੀ ਜਾਂ ਸਾਡੀ ਜਿਹੜੀ ਹੈ, ਅਸੀਂ ਜਿਹੜੀ ਹੈ ਅਸੀਂ ਮੁਫਤ ਬਿਜਲੀ ਦੇ ਹੱਕਦਾਰ ਹਾਂ ਇਸ ਗੱਲ 'ਚ। ਜਿਹੜਾ ਜਿਹੜਾ ਉਹਨੂੰ ਚਲਾਉਣ ਵਾਸਤੇ ਚਾਹੀਦਾ, ਉਹਨੂੰ ਉਹਦੇ ਤੋਂ ਅਸੀਂ ਕਮਾਉਣਾ। ਸੋ ਇਹ ਜਿਹੜੀਆਂ ਬੜੀਆਂ ਚੀਜ਼ਾਂ ਨੇ ਸਾਡੀ, ਜੇ ਹੁਣ ਵੇਖਿਆ ਜਾਵੇ ਆਹ ਸਾਰਾ ਸ਼ਾਹ ਰਾਹ ਕੱਢਦਾ ਗਿਆ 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 ਸਾਡਾ ਪੰਜਾਬ ਦੇ ਵਿੱਚ ਦੀ, ਅਤੇ ਉਹਦੇ 'ਤੇ ਅਸੀਂ ਚੁੰਗੀ ਦੇਣੀ ਹੈ। ਚੁੰਗੀ ਤੁਸੀਂ ਇੱਕ ਯੂਨੀਵਰਸਲ ਲਾਅ ਹੈ, ਜਿਸ ਲੈਂਡ ਦੇ ਵਿੱਚ ਦੀ ਜਿਹੜੀ ਚੀਜ਼ ਲੰਘੂਗੀ ਉਹਦੀ ਚੁੰਗੀ ਉਸ ਉਹਨੂੰ ਸੂਬੇ ਨੂੰ ਦਿੱਤੀ ਜਾਊਗੀ। ਸਾਡਾ ਤਾਂ ਆਹੀ ਜਿਹੜਾ ਸਾਨੂੰ ਸਾਨੂੰ ਇਹਦਾ ਰੈਵਨਿਊ ਨਹੀਂ ਮੁੱਕਦਾ। ਸਾਨੂੰ ਜਿਹੜਾ ਸਾਡੇ ਉਹ ਰਾਹ ਬੰਦ ਕੀਤੇ ਹੋਏ ਨੇ, ਜਿਹਦੇ 'ਤੇ ਮੈਂ ਇਹਨਾਂ ਨੂੰ ਜਿਹੜਾ ਹੈਗਾ ਬੇਨਤੀ ਕਰੂੰਗਾ ਆਪਣਾ ਮਾਨ ਸਾਹਿਬ ਨੂੰ, ਇਹਨਾਂ ਨੇ ਬੜੀ ਸੋਹਣੀ ਕਹਿੰਦੇ ਸਾਡਾ ਆਹ ਜਿਹੜਾ ਜੇ ਰਾਹ ਖੁੱਲ੍ਹ ਜਾਂਦਾ, ਅਸੀਂ ਥੋੜ੍ਹੀ ਜਿਹੀ ਪ੍ਰੋਸੈਸ ਨਾਲ ਪ੍ਰੋਸੈਸਿੰਗ ਨਾਲ ਅਸੀਂ ਤਾਂ ਦਸ ਗੁਣਾ ਕਮਾ ਸਕਦੇ ਹਾਂ, ਪੰਜਾਬ ਸਾਡਾ ਖੁਸ਼ਹਾਲ ਹੋ ਜਾਂਦਾ। ਸਾਨੂੰ ਲੁੱਟ ਕੇ ਖੜਨ ਡਏ ਨੇ ਦਿੱਲੀ ਵਾਲੇ ਬੰਨੇ, ਸਾਨੂੰ ਕੱਚੀ ਮੰਡੀ ਬਣਾਇਆ ਹੋਇਆ। ਇੱਕ ਮੁੱਦਾ ਨਹੀਂ ਹੈ, ਅਸੀਂ ਜਿਹੜੀ ਚੀਜ਼ ਹੈ ਅਸੀਂ ਹਰ ਚੀਜ਼ ਕਰ ਸਕਦੇ ਹਾਂ। ਸਾਡੀਆਂ ਨਹਿਰਾਂ ਨੇ, ਮਾਫ ਕਰਨਾ ਮੈਂ ਸਮੇਂ ਤੋਂ ਪਹਿਲਾਂ ਦੀ ਗੱਲ ਹੈ, ਪਰ ਮੈਂ ਤੁਹਾਨੂੰ ਜਿਹੜਾ ਜੇ ਤੁਸੀਂ ਮੇਰੇ ਤੋਂ ਹੱਲ ਦੀ ਗੱਲ ਪੁੱਛਦੇ ਹੋ, ਆਹ ਜਿਹੜੀਆਂ ਜਾਂਦੀਆਂ ਨੇ, ਕਿਉਂ ਨਹੀਂ ਅਸੀਂ ਨਹਿਰਾਂ ਨਵੀਆਂ ਬਣਾ ਸਕਦੇ? ਸਾਨੂੰ ਲੋੜ ਹੈ, ਅਸੀਂ ਨਵੀਆਂ ਨਹਿਰਾਂ ਬਣਾ ਦਿੰਦੇ ਹਾਂ। ਸਾਡੇ ਕੋਲ ਜੇ ਫਰਜ਼ ਕਰ ਲਓ ਸਾਡੇ ਕੋਲ ਕੋਈ ਅਥਾਰਟੀ ਹੋਵੇ, ਕੋਈ ਕਿਸੇ ਕੋ ਰਾਜ ਨਾ ਲਿਆ ਲੋ ਜੋ ਲੈ ਜਾ ਬਾਦਸ਼ਾਹ ਲਿਆ। ਗੁਰੂ ਮਹਾਰਾਜ ਕਹਿੰਦੇ ਨੇ ਰਾਜ ਬਣਾਉਣਾ ਧਰਮ ਚਲੇ ਆ, ਅਸੀਂ ਵੇਖ ਲਿਆ ਧਰਮ ਚੱਲਦਾ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਸਾਨੂੰ ਅੱਜ ਤੱਕ ਇਨਸਾਫ ਨਹੀਂ ਮਿਲਿਆ। ਸਾਡੀਆਂ ਬੀਬੀਆਂ ਦੀ ਬੇਪਤੇ ਹੋਈ ਹੈ, ਜਿਨ੍ਹਾਂ ਨੇ ਅਸੀਂ ਤੀਹ ਤੀਹ ਹਜ਼ਾਰ ਛਡਾਉਂਦੇ ਰਹੇ, ਸਾਡਾ ਉਹ ਨਹੀਂ। ਇਹਦੇ 'ਚ ਮੈਂ ਇਹ ਤਾਂ ਕਰਕੇ ਸਾਰੀਆਂ ਗੱਲਾਂ ਨੇ, ਮੈਂ ਮੁੱਦੇ ਤੋਂ ਪਾਸੇ ਨਹੀਂ ਜਾਣਾ ਚਾਹੁੰਦਾ। ਇਹ ਸਾਰੇ ਮੁੱਦਿਆਂ ਦਾ ਹੱਲ ਪੰਚਾਇਤਾਂ ਦੇ ਖੜ੍ਹਾ। ਪੰਚਾਇਤ ਰੀੜ੍ਹ ਦੀ ਹੱਡੀ ਹੈ ਇਸ ਜਿਹੜੀ ਹੈਗੀ ਹੈ ਗਵਰਨੈਂਸ ਦੀ, ਗੁੱਡ ਗਵਰਨੈਂਸ ਦੀ। ਔਰ ਜੇ ਅਸੀਂ ਪੰਚਾਇਤਾਂ ਨੂੰ ਇਸ ਧੜੇਬੰਦੀ ਚੋਂ ਕੱਢਣ 'ਚ ਕਾਮਯਾਬ ਹੋ ਜਾਂਦੇ ਹਾਂ ਸਾਡਾ ਜਿਹੜਾ ਹੈਗਾ, ਤੇ ਅਸੀਂ ਇਹ ਸਮਝ ਲਓ ਵੀ ਅਸੀਂ ਪੰਜਾਬ ਨੂੰ ਇਸ ਨਰਕ ਚੋਂ ਕੱਢ ਲਿਆ। ਸੋ ਇਹ ਮੇਨ ਮੁੱਦਾ ਹੈ ਅਤੇ ਅਸੀਂ ਜਿਹੜੀ ਹੈ ਇਹਦੇ ਬਾਰੇ ਇਹੀ ਸਾਡੀ ਜਿਹੜੀ ਹੈ ਸਾਰਿਆਂ ਨੂੰ ਜਿਹੜਾ ਅਪੀਲ ਹੈ ਕਿ ਐਤਕੀ ਧੜਿਆਂ ਦੇ ਮਗਰ ਲੱਗ ਕੇ ਬਿਲਕੁਲ ਪੰਚਾਇਤ ਦੀਆਂ ਇਸ ਤਰ੍ਹਾਂ ਇਲੈਕਸ਼ਨਾਂ ਨਾ ਕਰਾਈਆਂ ਜਾਣ। ਪਿੰਡਾਂ ਦੀ ਸੰਗਤ, ਪਿੰਡਾਂ ਜਿਹੜੇ ਨੇ ਬੀਬੀਆਂ, ਉਹ ਇਕੱਠੀਆਂ ਹੋ ਕੇ ਦੋ ਮੈਂਬਰ ਉਹ ਦੇਣ, ਬੱਚੇ ਮੁੰਡੇ ਜਿਹੜੇ ਨੇ ਸਾਡੇ ਨੌਜਵਾਨ ਨੇ ਦੋ ਮੈਂਬਰ ਉਹ ਦੇਣ, ਸਰਪੰਚ ਆਪਣਾ ਜਿਹੜਾ ਹੈਗਾ ਉਹਦੇ ਉਹਦੇ ਮੁਤਾਬਕ ਵੇਖਣ, ਪਿੰਡ ਆਪਣਾ ਫੈਸਲਾ ਕਰੇ। ਜੇ ਕੋਈ ਇਸ ਸਰਬਸੰਮਤੀ ਨੂੰ ਤੋੜਦਾ ਔਰ ਜੇ ਉਹਨੂੰ ਕਿਸੇ ਨੂੰ ਹੈ, ਉਹ ਹਾਰ ਦਾ ਸਾਹਮਣਾ ਕਰੂਗਾ। ਤਗੜੇ ਹੋ ਕੇ ਇਸ ਗੱਲ 'ਤੇ ਅਸੀਂ ਜੇ ਪਹਿਰਾ ਦਈਏ ਤੇ ਪਝੱਤਰ ਪਰਸੈਂਟ ਜਿਹੜੀਆਂ ਨੇ, ਜੇ ਬੀਬੀਆਂ ਪੰਜਾਹ ਪਰਸੈਂਟ ਉਹ ਨੇ ਤੇ ਪੱਚੀ ਪਰਸੈਂਟ ਨੌਜਵਾਨ ਨੇ, ਕੋਈ ਤੁਹਾਤੋਂ ਜਿੱਤ ਨਹੀਂ ਸਕਦਾ। ਸੋ ਇਹਨਾਂ ਇਹਦੇ ਨਾਲ ਮੈਂ ਉਹ ਤੋਂ ਮਾਫੀ ਚਾਹੁੰਦਾ ਤੇ ਬੋਪਾਰਾਏ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਬੋਪਾਰਾਏ ਸਾਹਿਬ ਦੇ ਇਸ ਮੁੱਦੇ ਤੇ ਦੋ ਸ਼ਬਦ ਕਹਿਣ।
ਬੜੇ ਵੱਡੇ ਵੱਡੇ ਬੰਦੇ ਇਕੱਠੇ ਹੋਏ ਨੇ ਜਿਨ੍ਹਾਂ ਨੂੰ ਪੰਜਾਬ ਦੀ ਚਿੰਤਾ ਹੈ ਔਰ ਸਾਡੀ ਪ੍ਰੈਸ ਦੇ ਬੜੇ ਬਹੁਤ ਨੁਮਾਇੰਦੇ ਆਏ ਨੇ ਜਿਨ੍ਹਾਂ ਨੂੰ ਸਾਡੇ ਤੋਂ ਵੀ ਜ਼ਿਆਦਾ ਪੰਜਾਬ ਦੇ ਹਾਲਾਤ ਦਾ, ਸਾਡੀ ਸਟੇਟ ਦੇ ਹਾਲਾਤ ਦਾ ਪਤਾ ਹੈ। ਗੱਲ ਇਹ ਹੈ ਵੀ ਇਹਨੂੰ ਕੀ ਸੁਧਾਰਿਆ ਜਾ ਸਕਦਾ, ਇਹ ਇਹ ਸੋਚਣਾ ਹੈ ਆਪਾਂ, ਇਹ ਸੋਚ ਲੈ ਕੇ ਆਪਾਂ ਅੱਗੇ ਤੁਰਨਾ ਹੈ। ਉਹਦੇ ਵਿੱਚ ਜੇ ਤੁਸੀਂ ਸਾਰਾ ਕੋਈ ਸਮਾਜ ਨੂੰ ਸੁਧਾਰਨ ਦੀ ਕੋਸ਼ਿਸ਼ ਕਰੇ, ਬੜਾ ਔਖਾ ਹੈ। ਤੋ ਇਸ ਕਰਕੇ ਅਸੀਂ ਇਹ ਸੋਚਿਆ ਹੈ ਕਿ ਜਿਹੜਾ ਬੇਸਿਕ ਸਮੋਲੈਸਟ ਯੂਨਿਟ ਹੈ ਐਡਮਿਨਿਸਟ੍ਰੇਸ਼ਨ ਦਾ, ਉਹ ਹੈ ਪੰਚਾਇਤ, ਉਹ ਹੈ ਪਿੰਡ। ਵੀ ਉੱਥੋਂ ਸ਼ੁਰੂ ਕਰਕੇ ਦੇਖੀਏ ਕਿ ਉਹਨਾਂ ਨੂੰ ਇਕੱਠੇ ਕਰੀਏ, ਉਹ ਵੰਡੇ ਨਾ ਜਾਣ। ਉਹ ਵੰਡੇ ਜਾਂਦੇ ਹੁਣ ਤਾਈਂ ਪੋਲੀਟੀਕਲ ਫੋਰਸ ਦੇ ਥੱਲੇ, ਉਹਨਾਂ ਨੂੰ ਵਰਤਿਆ ਜਾਂਦਾ ਹੈ। ਵਰਤਣ ਕਰਕੇ ਫਿਰ ਜਿਹੜਾ ਹੈ ਇਮਾਨਦਾਰ ਬੰਦਾ ਹੈ, ਸੱਚਾ ਸੁਚਿਆਰਾ ਬੰਦਾ ਹੈ ਪਿੰਡ ਦਾ, ਉਹ ਥੱਲੇ ਦਬ ਜਾਂਦਾ ਹੈ ਔਰ ਜਿੰਨੇ ਵੀ ਉੱਪਰ ਆਉਂਦੇ ਨੇ ਉਹ ਸਾਰੇ ਉਹਨਾਂ ਨਾਲ ਪੋਲੀਟੀਸ਼ੀਅਨਾਂ ਵਗੈਰਾ ਨਾਲ ਰਲੇ ਹੋਏ ਬੇਈਮਾਨ ਬੰਦੇ ਉੱਪਰ ਨਿੱਤਰ ਆਉਂਦੇ ਨੇ। ਤੋ ਇਹ ਸਾਰੀ ਗੱਲ ਸੋਚ ਕੇ ਬੇਸਿਕ ਨੁਕਸ ਸਾਡੇ ਪੰਚਾਇਤ ਐਡਮਿਨਿਸਟ੍ਰੇਸ਼ਨ ਦਾ ਕੀ ਹੈ ਕਿ ਪੰਚਾਇਤ ਦੇ ਵਿੱਚ ਯੂਨਿਟੀ ਨਹੀਂ, ਪਿੰਡ ਦੇ ਵਿੱਚ ਯੂਨਿਟੀ ਹੈ। ਪਹਿਲਾਂ ਇਹਦੇ ਤੇ ਕਾਇਮ ਕਰੀਏ। ਕਿਉਂ ਜੇ ਕੋਈ ਥਾਣੇਦਾਰ ਆਉਂਦਾ, ਜੇ ਕੋਈ ਹੋਰ ਅਫਸਰ ਆਉਂਦਾ, ਪਿੰਡ ਦੇ ਵਿੱਚ ਦੋ ਜਾਂ ਤਿੰਨ ਰਾਇਆਂ ਕਿਉਂ ਹੋਣ? ਕਿਉਂ ਨਾ ਇੱਕ ਰਾਏ ਹੋਵੇ, ਸੱਚਾਈ ਤੇ ਬੇਸ ਕਰਕੇ, ਰੂਲਸ ਤੇ ਬੇਸ ਕਰਕੇ ਔਰ ਟੋਟਲੀ ਸਰਬ ਭਲਾਈ ਦਾ ਖਿਆਲ ਕਰਕੇ ਉਹ ਵਿਊ ਦਿੱਤਾ ਜਾਵੇ। ਇਹਦੇ ਵਾਸਤੇ ਇਹ ਜ਼ਰੂਰੀ ਹੈ ਕਿ ਜਿਹੜੀ ਪਿੰਡਾਂ ਦੀ ਵੰਡ ਹੋਈ ਹੈ, ਪੰਚਾਇਤਾਂ ਦੀ ਵੰਡ ਹੋਈ ਆਪਸ ਦੇ ਵਿੱਚ, ਉਹਨੂੰ ਕਿਸੇ ਤਰ੍ਹਾਂ ਖਤਮ ਕੀਤਾ ਜਾਵੇ। ਹੱਥ ਜੋੜ ਕੇ ਅਸੀਂ ਬੇਨਤੀ ਕਰਦੇ ਹਾਂ ਪੰਚਾਇਤਾਂ ਨੂੰ, ਹਰ ਕਿਸੇ ਨੂੰ, ਕਿ ਵੀ ਤੁਸੀਂ ਹੁਣ ਬਗੈਰ ਕਿਸੇ ਝਗੜੇ ਤੋਂ ਇਕੱਠੇ ਹੋ, ਜਿਹੜੇ ਝਗੜੇ ਨੇ ਆਪ ਉਹਨਾਂ ਨੂੰ ਸੁਲਝਾਉਣ ਦੀ ਕੋਸ਼ਿਸ਼ ਕਰੋ ਔਰ ਆਪ ਉਹਦੇ ਲਈ ਤਾਕਤ ਪੈਦਾ ਕਰੋ ਆਪਣੇ ਆਪ ਦੇ ਵਿੱਚ। ਸੋ ਇਹ ਇਸ ਕੰਮ ਵਾਸਤੇ ਇਹਦੇ ਤੋਂ ਸਾਨੂੰ ਹੈ, ਜੇ ਆਪਾਂ ਇਸ ਚੀਜ਼ 'ਚ ਕਾਮਯਾਬ ਹੋ ਜਾਈਏ, ਫਿਰ ਆਪਾਂ ਉੱਪਰ ਵੀ ਜਾ ਸਕਦੇ ਹਾਂ, ਫਿਰ ਆਪਾਂ ਹੋਰ ਕੰਮ ਵੀ ਸੋਚ ਸਕਦੇ ਹਾਂ। ਇਹ ਸਾਡੀ ਮਨਸ਼ਾ ਹੈ ਔਰ ਤੁਹਾਡਾ ਬਹੁਤ ਬਹੁਤ ਧੰਨਵਾਦ ਪ੍ਰੈਸ ਦਾ, ਜਿਹੜੇ ਕਿ ਸਾਨੂੰ ਇਹਨਾਂ ਨੇ ਤੁਸੀਂ ਸਾਡੇ ਨਾਲ ਕੋਆਪਰੇਟ ਕੀਤਾ ਹੈ, ਆਏ ਹੋ, ਤੁਹਾਡੀ ਬਹੁਤ ਮਿਹਰਬਾਨੀ। Thank you very much.